ਜਿਹੜੇ ਹੁੰਦੇ ਨਹਿਰੀ ਖਾਲੇ ਜੀ, ਸਭ ਖੇਤਾਂ ਵਿੱਚ ਮਿਲਾ ਲਏ ਜੀ। ਉੱਥੋਂ ਰੁੱਖ ਵੀ ਵੱਢ ਕੇ ਖਾ ਲਏ ਜੀ। ਨਾ ਕੱਚੀਆਂ ਪਹੀਆਂ, ਨਾ ਕੱਚੀਆਂ ਪਹੀਆਂ ਛੱਡੀਆਂ ਨੇ, ਸਭ ਤੁਸੀਂ ਲਾਲਚੀਓ ਵੱਢੀਆਂ ਨੇ।
ਸਭ ਰੋਕੇ ਨਦੀਆਂ ਨਾਲੇ ਨੇ, ਵਿੱਚ ਪੱਕੇ ਮਕਾਨ ਬਣਾ ਲਏ ਨੇ। ਉਹ ਆਪਣੇ ਨਾਮ ਚੜਾ ਲਏ ਨੇ, ਫਿਰ ਰੋਂਦੇ ਕੁਦਰਤੀ, ਫਿਰ ਰੋਂਦੇ ਕੁਦਰਤੀ ਮਾਰਾਂ ਨੂੰ, ਨਾ ਸ਼ਰਮ ਕੋਈ ਸਰਕਾਰਾਂ ਨੂੰ।
ਸਭ ਪਾਣੀ ਗੰਧਲੇ ਕਰਤੇ ਨੇ, ਜ਼ਹਿਰਾਂ ਨਾਲ ਟੋਬੇ ਭਰਤੇ ਨੇ, ਸਾਡੇ ਮਾਂਜ ਪਤੀਲੇ ਧਰਤੇ ਨੇ। ਅਸੀਂ ਵਧਣੇ ਫੁੱਲਣੇ, ਅਸੀਂ ਵਧਣੇ ਫੁੱਲਣੇ ਮੱਲਣੇ ਨਹੀਂ, ਕੁਦਰਤ ਨਾਲ ਆਡੇ ਚੱਲਣੇ ਨਹੀਂ।
ਢਾਹ ਟਿੱਬੇ ਵੱਢ ਪਹਾੜ ਲਏ, ਲਾਏ ਅੱਗਾਂ ਰੁੱਖ ਵੀ ਸਾੜ ਲਏ, ਕਰ ਪੱਧਰ ਧਰਤ ਸਿਆੜ ਲਏ। ਤੁਹਾਨੂੰ ਅਕਲਾਂ ਬਹੁਤੇ, ਤੁਹਾਨੂੰ ਅਕਲਾਂ ਬਹੁਤੇ ਸਿਆਣਿਆਂ ਨੂੰ, ਤਰਸੋਗੇ ਇੱਕ ਦਿਨ ਦਾਣਿਆਂ ਨੂੰ।
ਜੰਗਲਾਂ ਦੀ ਹੋਂਦ ਮਿਟਾਤੀ ਐ, ਉੱਥੇ ਬਸਤੀ ਨਵੀਂ ਬਸਾਤੀ ਐ, ਪੱਕੀ ਸੜਕ ਉਸ ਨੂੰ ਲਾਤੀ ਏ। ਜੇ ਕੁਝ ਬੰਦਿਆ, ਜੇ ਕੁਝ ਬੰਦਿਆ ਕਰਨਾ ਸੀ, ਫਿਰ ਇੱਕ ਦਿਨ ਤਾਂ ਤੂੰ ਮਰਨਾ ਸੀ।
ਮੰਨ ਲਿਆ ਸਰਕਾਰਾਂ ਚੰਗੀਆਂ ਨੀ, ਗੱਲ ਮੁੱਕੀਆਂ ਸਾਡੀਆਂ ਤੰਗੀਆਂ ਨਹੀਂ। ਅਜੇ ਰਾਤਾਂ ਕਾਲੀਆਂ ਲੰਘੀਆਂ ਨੀ, ਪਰ ਤੂੰ ਵੀ ਸਮਝਿਆ, ਪਰ ਤੂੰ ਵੀ ਸਮਝਿਆ ਚੰਨਿਆ ਨਾ, ਤੈਂ ਕਿਸੇ ਕਾਨੂੰਨ ਨੂੰ ਮੰਨਿਆ ਨਾ।
ਇੱਥੇ ਲਾਲਚ ਹੱਦਾਂ ਟੱਪ ਗਿਆ, ਇੱਥੇ ਭਾਈ ਨੂੰ ਭਾਈ ਹੜੱਪ ਗਿਆ, ਕਰ ਤੂੰ ਵੀ ਘਊਆਂ ਘੱਪ ਗਿਆ। ਸੁਣ ਜਿੰਦੇ ਕਲਮ, ਸੁਣ ਜਿੰਦੇ ਕਲਮ ਕੱਲੀਏ ਨੀ, ਚੱਲ ਦੇਸ਼ ਪਰਾਏ ਚੱਲੀਏ ਨੀ।
ਐਥੋਂ ਪੰਛੀ ਮਾਰ ਉਡਾਰੀ ਗਏ, ਸਭ ਆਪੋ ਆਪਣੀ ਬਾਰੀ ਗਏ। ਕਦੇ ਜੈਲ ਕਦੇ ਕਰਤਾਰੀ ਗਏ, ਹੁਣ ਚੈਲ ਤੂੰ ਵੀ ਖਿੱਚ, ਹੁਣ ਚੈਲ ਤੂੰ ਵੀ ਖਿੱਚ ਤਿਆਰੀ ਲੈ, ਬਸ ਤੇਰੀ ਵੀ ਆਈ ਵਾਰੀ ਲੈ, ਬਸ ਤੇਰੀ ਵੀ ਆਈ ਵਾਰੀ ਲੈ।
ਬਸ ਤੇਰੀ ਵੀ ਆਈ ਵਾਰੀ ਲੈ।